ਜਿਹੜੇ ਜਿਹੜੇ ਸਾਡੇ ਨਾਲ ਗਲਤ ਕੀਤੇ, ਅਸੀਂ ਸਾਰੀਆਂ ਦਿੱਤੀਆਂ ਉਹਨਾਂ ਨੂੰ, ਤਦੇ ਮੀਡੀਆ 'ਚ ਵੀ ਲੈ ਕੇ ਉਹਨਾਂ ਦੇ ਨਾਂ ਵੀ ਜਿਹੜੇ ਜਿਹੜੇ ਚੈਨਲ ਆ, ਹਾਇਰ ਆਫੀਸਰਸ ਹੈਗੇ ਆ, ਮੀਡੀਆ ਆ, ਤੇ ਜਿਹੜਾ ਇੱਕ ਪਬਲਿਕ ਦੇ ਵਿੱਚ ਪ੍ਰੋਟੈਸਟ ਕਰਨਾ, ਉਹ ਸਾਰੇ ਅਸੀਂ ਕੀਤੇ।
ਹਾਂ ਸਰ, ਅੱਜ ਬਲਵਿੰਦਰ ਜੀ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰਨ ਆਏ ਹੋ, ਇਹਦੇ ਬਾਰੇ ਦੱਸੋ।
ਮੈਂ advocate Balwinder Kumar, general secretary BSP Punjab. ਅਸੀਂ ਜਿਹੜਾ ਹਲਕਾ ਕਰਤਾਰਪੁਰ ਦੇ ਜਿਹੜੇ ਮੁੱਦੇ ਆ, ਪ੍ਰੈਸ ਮੂਹਰੇ ਲੈ ਕੇ ਆਏ ਆ ਵੀ ਜਿਹੜਾ ਹਲਕਾ ਕਰਤਾਰਪੁਰ ਆ, ਜਦੋਂ ਦੀ ਆਪ ਸਰਕਾਰ ਬਣੀ ਆ ਔਰ ਉੱਥੋਂ ਆਪ ਦੇ ਹੀ ਨੁਮਾਇੰਦੇ ਆ
ਸਰ, ਬੰਦ ਕਰ ਦਿਓ।
ਉਹ ਉਦੋਂ ਦਾ ਹੀ ਜਿਹੜਾ ਝੂਠੇ ਪਰਚਿਆਂ ਤੇ ਧੱਕੇਸ਼ਾਹੀਆਂ ਦਾ ਕੇਂਦਰ ਬਣ ਗਿਆ ਆ। ਮਤਲਬ ਸੈਂਕੜੇ ਬੰਦੇ ਆ ਜਿਨ੍ਹਾਂ ਤੇ 3 ਸਾਲਾਂ ਦੇ ਵਿੱਚ ਝੂਠੇ ਪਰਚੇ ਹੋ ਚੁੱਕੇ। ਔਰ ਜਦੋਂ ਝੂਠਾ ਪਰਚਾ ਪੁਲਿਸ ਦਾ, ਲੋਕਲ ਜਿਹੜੀ ਪੁਲਿਸ ਆ ਤੇ ਸੱਤਾਧਾਰੀ ਧਿਰ ਦਾ ਪੂਰੀ ਤਰ੍ਹਾਂ ਨੈਕਸਸ ਆ, ਪਹਿਲਾਂ ਹੀ ਰਲ ਕੇ ਸੱਤਾ ਵਿਰੋਧੀ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ, ਜਾਂ ਜਿਨ੍ਹਾਂ ਦੀ ਕੋਈ ਪਹੁੰਚ ਨਹੀਂ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਔਰ ਉਹਨਾਂ ਦੀ ਬਾਅਦ 'ਚ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ ਔਰ ਝੂਠੇ ਪਰਚੇ ਦਰਜ ਕਰਕੇ ਫਿਰ ਚਲਾਨ ਪੇਸ਼ ਕਰ ਦਿੱਤਾ ਜਾਂਦਾ। ਤੇ ਇਹ ਸਾਰੀ ਇੱਕ ਧੱਕੇਸ਼ਾਹੀ ਹੋ ਰਹੀ ਹੈ ਔਰ ਅਸੀਂ ਪ੍ਰੈਸ ਦੇ ਰਾਹੀਂ ਡੀਜੀਪੀ ਸਾਹਿਬ ਪੰਜਾਬ, ਗਵਰਨਰ ਸਾਹਿਬ, ਹੋਰ ਜਿਹੜੀਆਂ ਹਾਇਰ ਅਥਾਰਟੀਜ਼ ਆ, ਉਹਨਾਂ ਨੂੰ ਇਹੀ ਬੇਨਤੀਆਂ ਕਰਨਾ ਚਾਹੁੰਦੇ ਆ ਵੀ ਕਰਤਾਰਪੁਰ ਦੇ ਵਿੱਚ ਜ਼ਰੂਰ ਇੱਕ ਵਾਰ ਨਿਗਾਹ ਮਾਰਨ ਔਰ ਜਿਹੜਾ ਇੱਕ ਤਰ੍ਹਾਂ ਇੱਕ ਜੰਗਲ ਰਾਜ ਬਣ ਰਿਹਾ ਆ, ਮਤਲਬ ਸਿਸਟਮ ਹੀ ਆਪਣਾ ਡਿਰੇਲ ਹੋ ਚੁੱਕਾ ਆ, ਵੀ ਉਹ ਜਿਹੜਾ ਆ ਉਹਨੂੰ ਸੁਧਾਰਨ ਤਾਂ ਕਿ ਜਿਹੜੇ ਲੋਕ ਆ ਉਹਨਾਂ ਨੂੰ ਧੱਕਾ ਹੋਣਾ ਰੋਕ ਸਕਣ।
ਬਲਵਿੰਦਰ ਜੀ, ਵੈਸੇ ਤਾਂ ਕਾਫੀ ਕੁਝ ਤੁਸੀਂ ਦੱਸਿਆ ਇਸ ਬਾਰੇ। ਆਮ ਆਦਮੀ ਪਾਰਟੀ ਨੇ ਦਿੱਲੀ ਤੋਂ ਇੱਥੇ ਪੰਜਾਬ ਚ ਆਉਣ ਤੋਂ ਪਹਿਲੇ 2022 ਦੇ ਵਿੱਚ ਕਾਫੀ ਵੱਡੇ ਵਾਅਦੇ ਕੀਤੇ ਸੀਗੇ। ਆਪਾਂ ਜੇ ਗੱਲ ਕਰੀਏ ਭ੍ਰਸ਼ਟਾਚਾਰੀ ਦੀ, ਮੈਡੀਕਲ ਨੂੰ ਲੈ ਕੇ, ਐਜੂਕੇਸ਼ਨ ਨੂੰ ਲੈ ਕੇ, ਲੇਕਿਨ ਉਸ ਲੀਕ ਤੋਂ ਹਟਦੀ ਜਾ ਰਹੀ ਹੈ। ਕੀ ਕਾਰਨ ਆ ਕਿ ਆਮ ਆਦਮੀ ਪਾਰਟੀ ਨੇ ਆਪਣੇ ਆਪ ਨੂੰ ਅੱਗੇ ਵਧਾਉਣ ਦਾ ਸੋਚਿਆ ਨਹੀਂ, ਜਦਕਿ ਇਹਦੇ ਆਪਾਂ ਨੇ ਜੇ ਗੱਲ ਕਰੀਏ ਹੋਰ ਡਾਊਨ ਜਾ ਰਹੀ ਹੈ ਸਥਿਤੀ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਇਹ ਤਾਂ ਹੁਣ ਮੰਨ ਲਓ ਜਿਨ੍ਹਾਂ ਨੇ ਇੰਨੇ ਵਾਅਦੇ ਕੀਤੇ ਹੈਗੇ ਔਰ ਲੋਕਾਂ ਨੇ ਇੰਨੇ ਵੱਡੇ ਪੱਧਰ ਤੇ ਉਹਨਾਂ ਨੂੰ ਸਮਰਥਨ ਵੀ ਦਿੱਤਾ, 92 ਐਮਐਲਏ ਉਹਨਾਂ ਨੇ ਜਿਤਾਤੇ, ਇਹ ਤਾਂ ਮੈਂ ਕਹਿੰਦਾ ਵੀ ਇਹ ਉਹਨਾਂ ਦੀ ਪੰਜਾਬ ਦੇ ਲੋਕਾਂ ਪ੍ਰਤੀ ਬੇਈਮਾਨੀ ਹੈਗੀ ਵੀ ਇੰਨਾ ਸਮਰਥਨ ਲੈ ਕੇ ਵੀ ਤੁਸੀਂ ਉਹਨਾਂ ਲਈ ਕੁਝ ਨਹੀਂ ਕਰ ਸਕੇ। ਔਰ ਜਿਹੜਾ ਇੱਕ ਨਿੱਜੀ ਆ, ਉਹਨਾਂ ਨੂੰ ਲੱਗਦਾ ਵੀ ਸਟੇਟ ਮਸ਼ੀਨਰੀ ਰਾਹੀਂ ਅਸੀਂ ਸ਼ਾਇਦ ਲੋਕ ਕੰਟਰੋਲ ਕਰ ਲਵਾਂਗੇ, ਉਧਰ ਨੂੰ ਤੁਰੇ ਹੈਗੇ ਆ ਵੀ ਜਿਹੜਾ ਵੀ ਬੋਲਦਾ ਉਹਦੀ ਆਵਾਜ਼ ਦਬਾ ਲਵਾਂਗੇ, ਝੂਠਾ ਪਰਚਾ ਪਾ ਲਵਾਂਗੇ ਆ, ਉਲਟ ਪਾਸੇ ਤੁਰ ਪਏ ਆ, ਜਿਹੜਾ ਬਹੁਤ ਹੀ ਨਿੰਦਣੀਯ ਹੈਗਾ।
ਸਰ, ਜੇ ਗੱਲ ਕਰੀਏ ਕਿ ਜਿਸ ਤਰ੍ਹਾਂ ਪਹਿਲਾਂ ਤੁਸੀਂ ਇੱਕ ਮਾਮਲਾ ਦੱਸਿਆ ਕਿਸ਼ਨਗੜ੍ਹ ਦਾ ਭੈਣ ਭਰਾਵਾਂ ਵਾਲਾ, ਸੇਮ ਮਾਮਲਾ ਮਕਸੂਦਾ ਥਾਣੇ ਦਾ ਇੱਕ ਸੀਗਾ, ਭਰਾਵਾਂ ਦੇ ਵਿੱਚ ਪ੍ਰਾਪਰਟੀ ਨੂੰ ਲੈ ਕੇ ਡਿਸਪਿਊਟ ਹੁੰਦਾ ਵਾ, ਝੂਠੇ ਪਰਚੇ ਕਰਵਾਏ ਜਾਂਦੇ ਇੱਕ ਧਿਰ ਵੱਲੋਂ, ਦੂਜੇ ਪਾਸੇ ਇੱਕ ਪੱਤਰਕਾਰ ਹੁੰਦਾ ਵਾ, ਉਹਦੇ ਤੇ ਝੂਠੇ ਪਰਚੇ ਕਰ ਦਿੱਤੇ ਜਾਂਦੇ, ਜਦ ਕਿ ਕੋਈ ਸੁਣਵਾਈ ਨਹੀਂ ਹੁੰਦੀ, ਉਹਦੇ ਬਿਆਨ ਵੀ ਦਰਜ ਕੀਤੇ।
ਦੇਖੋ, ਇਹ ਤਾਂ ਮੈਨੂੰ ਇਹ ਤਾਂ ਲੱਗਦਾ ਵੀ ਇੱਕ ਜਿੱਦਾਂ ਸੈਂਸਿਟਿਵ ਹੋਣਾ ਲੋਕਾਂ ਦੀਆਂ ਜ਼ਰੂਰਤਾਂ ਪ੍ਰਤੀ, ਜਾਂ ਪਹਿਲਾਂ ਇਹ ਹੁੰਦਾ ਸੀ ਫੀਡਬੈਕ ਆ ਰਹੀ ਆ ਜੀ, ਮੰਨ ਲਓ ਕਿਤੇ ਲੱਗਾ ਧੱਕਾ ਹੋਵੇ, ਨਾਲ ਹੀ ਫੀਡਬੈਕ ਜਾਂਦੀ ਸੀ ਇੱਥੇ ਇਨਜਸਟਿਸ ਹੋਇਆ, ਤੇ ਅਫਸਰ ਕਈ ਵਾਰ ਆਪ ਵੀ ਪਹੁੰਚ ਕਰਦੇ ਸੀ ਵੀ ਆਓ ਜੀ ਤੁਸੀਂ ਸਾਡੇ ਕੋਲ ਦੱਸੋ। ਉਹ ਬਿਲਕੁਲ ਅਸੀਂ ਉਹਦੀ ਕਮੀ ਦੇਖ ਰਹੇ ਹਾਂ ਵੀ ਜਿਹੜਾ ਥੱਲੇ ਇੱਕ ਵਾਰ ਧੱਕਾ ਹੋ ਗਿਆ ਉਹਦੀ ਕਿਤੇ ਸੁਣਵਾਈ ਨਹੀਂ ਹੁੰਦੀ। ਤਦੇ ਹੀ ਅਸੀਂ ਪ੍ਰੈਸ ਕਾਨਫਰੰਸ ਲੈ ਕੇ ਆਏ ਹਾਂ ਵੀ ਪਹਿਲਾਂ ਇਹ ਹੁੰਦਾ ਸੀ, ਮੰਨ ਲਓ ਕਿਸੇ ਕਈ ਵਾਰ ਥੱਲੜੇ ਪੱਧਰ ਨਜਾਇਜ਼ ਪਰਚਾ ਹੋ ਵੀ ਜਾਂਦਾ, ਕਈ ਵਾਰ ਉਸ ਲੈਵਲ ਦੀ ਫੈਕਟ ਕਈ ਵਾਰ ਸਾਹਮਣੇ ਨਹੀਂ ਆਉਂਦੇ, ਕਈ ਵਾਰ ਬਾਅਦ ਚ ਆਉਂਦੇ ਆ, ਪਰ ਜਦੋਂ ਆਪਾਂ ਸੀਨੀਅਰ ਅਫਸਰ ਕੋਲ ਜਾਂਦੇ ਆ ਫਿਰ ਨਵੇਂ ਸਿਰੇ ਸੁਣਿਆ ਜਾਂਦਾ ਤੇ ਫਿਰ ਉਹ 'ਚ ਜਸਟਿਸ ਵੀ ਹੁੰਦਾ ਸੀ। ਪਰ ਇਹਦੇ ਵਿੱਚ ਤਾਂ ਅਸੀਂ ਦੇਖਦੇ ਹਾਂ ਵੀ ਇੱਕ ਵਾਰ ਹੋ ਗਈ ਨਜਾਇਜ਼, ਉਹਨੂੰ ਬੰਦੇ ਨੂੰ ਕੋਈ ਸੁਣਨ ਨੂੰ ਕਿਸੇ ਕੋਲ ਸਮਾਂ ਹੀ ਹੈ ਨਹੀਂ ਤੇ ਉਹ ਧੱਕਾ ਹੀ ਅੱਗੇ ਤੋਂ ਅੱਗੇ ਚਲੀ ਜਾਂਦਾ ਹੈ।
ਸਰ, ਜੇ ਗੱਲ ਕਰੀਏ ਬਾਕੀ ਸਟੇਟਾਂ ਵਾਂਗਰ।